ਜਾਣੀ ਕਿ ਹਰੇਕ ਤਰੀਕੇ ਦਾ ਇੱਥੇ ਸਪੇਅਰ ਪਾਰਟ ਆਪਾਂ ਨੂੰ ਮਿਲ ਜਾਂਦਾ। ਟਰੈਕਟਰ ਦਾ ਲੈ ਲਓ, ਗੱਡੀਆਂ ਦਾ ਲੈ ਲਓ, ਹਨਾ। ਬਹੁਤ ਟਰੈਕਟਰ ਖੜਾ ਆ, ਗੱਡੀਆਂ ਦਾ ਸਮਾਨ, ਗੱਡੀਆਂ ਖੜੀਆਂ ਨੇਗੀਆਂ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਟਿਆਲੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਟਿਆਲੇ ਦੀ ਟਰੈਕਟਰ ਮਾਰਕੀਟ ਦਿਖਾਵਾਂਗੇ। ਇਹਨੂੰ ਪਟਿਆਲੇ ਦੀ ਟਰੈਕਟਰ ਮਾਰਕੀਟ ਵੀ ਕਹਿ ਦਿੰਦੇ ਨੇ ਤੇ ਕਬਾੜ ਮਾਰਕੀਟ ਵੀ ਕਿਹਾ ਜਾਂਦਾ ਹੈ। ਵੀਡੀਓ 'ਚ ਤੁਸੀਂ ਐਂਡ ਤੱਕ ਬਣੇ ਰਹੋ। ਚੱਲਦੇ ਹਾਂ ਆਪਾਂ, ਸਾਰੀ ਵੀਡੀਓ ਜ਼ਰੂਰ ਦੇਖਿਓ, ਵੀਡੀਓ ਇੰਟਰਸਟਿੰਗ ਰਹਿਣ ਵਾਲੀ ਆ ਤੇ ਸਾਰਾ ਆਪਾਂ ਸਮਾਨ ਇੱਥੇ ਦਿਖਾਵਾਂਗੇ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਇਸ ਮਾਰਕੀਟ ਦੇ ਵਿੱਚੋਂ ਮਿਲਦੀਆਂ ਨੇ। ਲਓ ਜੀ, ਆਪਾਂ ਪਹੁੰਚ ਗਏ ਮਾਰਕੀਟ ਦੇ ਵਿੱਚ, ਕਬਾੜ ਮਾਰਕੀਟ ਪਟਿਆਲਾ, ਤੇ ਚੱਲਦੇ ਹਾਂ, ਸਾਰੀ ਮਾਰਕੀਟ ਤੁਹਾਨੂੰ ਆਪਾਂ ਦਿਖਾਵਾਂਗੇ ਵੀ ਇੱਥੇ ਕੀ ਕੀ ਮਿਲਦਾ ਇਸ ਮਾਰਕੀਟ ਦੇ ਵਿੱਚ। ਬਹੁਤ ਵੱਡੀ ਇਹ ਮਾਰਕੀਟ ਆ ਪਟਿਆਲੇ ਦੀ, ਟਰੈਕਟਰ ਮਾਰਕੀਟ ਵੀ ਕਿਹਾ ਜਾਂਦਾ ਤੇ ਕਬਾੜ ਮਾਰਕੀਟ ਵੀ ਕਹਿ ਦਿੰਦੇ ਨੇ। ਆ ਦੇਖੋ, ਜਿਵੇਂ ਆ ਜਨਰੇਟਰ ਪਏ ਨੇ ਹਨਾ, ਇਸ ਤਰ੍ਹਾਂ ਦਾ ਸਾਰਾ ਸਮਾਨ ਸੈਕਿੰਡ ਹੈਂਡ ਇੱਥੋਂ ਮਿਲ ਜਾਂਦਾ। ਟਰੈਕਟਰ ਹੋ ਗਏ ਜਿਵੇਂ ਸੈਕਿੰਡ ਹੈਂਡ, ਸੈਕਿੰਡ ਹੈਂਡ ਗੱਡੀਆਂ ਦਾ ਸਪੇਅਰ ਪਾਰਟ, ਉਹ ਬਹੁਤ ਕੁਝ ਮਿਲ ਜਾਂਦਾ। ਬਾਕੀ ਆ ਦੇਖੋ, ਜਿਵੇਂ ਟਰੈਕਟਰ ਖੜੇ ਨੇ ਹਨਾ, ਬਹੁਤ ਚੀਜ਼ਾਂ ਇਸ ਮਾਰਕੀਟ 'ਚੋਂ ਮਿਲ ਜਾਂਦੀਆਂ।
ਟਰੈਕਟਰ ਨਵੇਂ ਨਵੇਂ ਖੜੇ ਨੇ।
ਹਾਂ, ਸੈਕਿੰਡ ਹੈਂਡ ਟਰੈਕਟਰ ਵੀ ਨਵੇਂ ਨਵੇਂ ਖੜੇ ਨੇ, ਉਹ ਵੀ ਦਿਖਾਵਾਂਗੇ ਤੁਹਾਨੂੰ। ਆਹ ਦੇਖੋ, ਜਿਵੇਂ ਟਰੈਕਟਰਾਂ ਦਾ ਸਾਰਾ ਸਮਾਨ ਆ ਗਿਆ, ਸ਼ੋਆਂ ਲਓ, ਸ਼ੋਆਂ ਬਹੁਤ ਪਈਆਂ ਨੇ ਟਰੈਕਟਰਾਂ ਦੀਆਂ। ਬਾਕੀ ਆਹ ਟਰੈਕਟਰ ਖੜੇ ਨੇ ਇੱਧਰ, ਸਵਰਾਜ ਖੜਾ, ਪ੍ਰੀਤ ਖੜਾ ਆ, ਪਚਾਨਵੇਂ ਸੌ ਮੈਸੀ ਇਹ ਖੜਾ ਆ, ਜਨਰੇਟਰ ਪਏ ਨੇ, ਇਹ ਸਾਰੇ ਸੈਕਿੰਡ ਹੈਂਡ ਹੁੰਦੇ ਨੇ।
ਫਾਰਮ ਟਰੱਕ ਨਵਾਂ ਡਰਾਈਵਰ ਬੰਦ ਖੜਾ ਫਾਰਮ ਟਰੱਕ।
ਆਹ ਤਿਆਰ ਕਰਾਇਆ ਮਤਲਬ ਹਨਾ। ਆਹ ਦੇਖੋ, ਆ ਵੀ ਜਨਰੇਟਰ, ਆਹ ਗੱਡੀਆਂ ਆ ਗਈਆਂ। ਦੇਖੋ ਇੱਧਰ ਗੱਡੀਆਂ ਦਾ ਸਮਾਨ ਬਹੁਤ ਮਿਲਦਾ ਇੱਥੇ। ਟਾਕੀਆਂ ਹੋ ਗਈਆਂ ਜਿਵੇਂ ਹਨਾ, ਸਪੇਅਰ ਪਾਰਟ, ਲਾਈਟਾਂ ਵਗੈਰਾ, ਸ਼ੀਸ਼ੇ ਹੋ ਗਏ, ਇੰਡੀਕੇਟਰ। ਆਹ ਗੱਡੀਆਂ ਖੜੀਆਂ ਨੇ ਦੇਖੋ, ਪ੍ਰੀਤ ਟਰੈਕਟਰ। ਬਾਕੀ ਪੁਰਾਣੇ ਜਨਰੇਟਰ ਹੋ ਗਏ, ਪੁਰਾਣਾ ਗੱਡੀਆਂ ਦਾ ਸਮਾਨ, ਸਪੇਅਰ ਪਾਰਟ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਇਹ ਮਾਰਕੀਟ 'ਚੋਂ ਮਿਲ ਜਾਂਦਾ। ਆਹ ਲੈ ਜਨਰੇਟਰ ਜਨਰੇਟਰ ਪਿਆ ਸੈਕਿੰਡ ਹੈਂਡ। ਆਹ ਵੀ ਜਨਰੇਟਰ ਦੇਖ ਸਕਦੇ ਹੋ। ਇੱਧਰ ਜੀਸੀਬੀ ਆ ਗਈਆਂ, ਜੀਸੀਬੀਆਂ ਵੀ ਖੜੀਆਂ ਨੇ ਉਰੇ। ਇਹ ਰਾਜਪੁਰੇ ਰਾਜਪੁਰੇ ਵਾਲੇ ਰੋਡ ਤੇ ਆ ਇਹ ਮਾਰਕੀਟ, ਜਾਂ ਰਾਜਪੁਰੇ ਨੂੰ ਜਾਂਦੇ ਆਗੇ ਪਟਿਆਲੇ ਤੋਂ, ਉਹਦੇ ਤੇ ਆਏ। ਆਹ ਲਓ ਟਰੈਕਟਰ ਖੜ੍ਹੇ ਆ ਇੱਧਰ, ਬਹੁਤ ਟਰੈਕਟਰ ਖੜਾ ਆ। ਗੱਡੀਆਂ ਦਾ ਸਮਾਨ, ਗੱਡੀਆਂ ਖੜੀਆਂ ਨੇਗੀਆਂ। ਫਿਰ ਇਹਨਾਂ ਦਾ ਸਪੇਅਰ ਪਾਰਟ ਕੱਢ ਕੇ ਵਿੱਚੋਂ ਸੇਲ ਕਰ ਦਿੰਦੇ ਨੇ, ਵੇਚ ਦਿੰਦੇ ਨੇ। ਇਹ ਆ ਜਨਰੇਟਰ ਜਨਰੇਟਰ ਪਿਆ ਲਓ।
ਨਵੇਂ ਪਿਆ ਜਨਰੇਟਰ ਦਾ ਪੁਰਾਣਾ ਦਾ।
ਔਰ ਨਵੀਂ ਜਮਾਂ, ਥੋੜੀ ਥੋੜੇ ਵਰਤੋਂ ਵਰਤੇ ਹੁੰਦੇ ਨੇ। ਆ ਟਰੈਕਟਰਾਂ ਦੇ ਆ ਗਏ ਬਈ ਅਮਰਤ।
ਉਹ ਟਰੈਕਟਰਾਂ ਦੇ ਉਹ ਇੰਜਣ ਵੀ ਪਏ ਆਪਣੇ।
ਬਾਕੀ ਹਾਂ ਹਾਂ, ਇੰਜਣ ਜਿਹੜੇ ਪੁਰਾਣੇ ਹੁੰਦੇ ਸੀ ਉਹ ਵੀ ਪਏ ਨੇ।
ਹੂੰ।
ਜਾਣੀ ਕਿ ਹਰੇਕ ਤਰੀਕੇ ਦਾ ਇੱਥੇ ਸਪੇਅਰ ਪਾਰਟ ਆਪਾਂ ਨੂੰ ਮਿਲ ਜਾਂਦਾ। ਟਰੈਕਟਰ ਦਾ ਲੈ ਲਓ, ਗੱਡੀਆਂ ਦਾ ਲੈ ਲਓ, ਹਨਾ, ਜਨਰੇਟਰ ਲੈ ਲਓ। ਆਇਆ ਵੀ ਪੈਸੇ ਬਚ ਜਾਂਦੇ ਨੇ।
ਸੋਨਾਲੀਕਾ ਨਵੇਂ ਖੜੇ ਨੇ।
ਬਾਕੀ ਟਰੈਕਟਰ ਖੜੇ ਨੇ ਨਵੇਂ ਨਵੇਂ, ਸੋਨਾਲੀਕਾ ਖੜਾ, ਇੱਧਰ ਵੀ ਸੋਨਾਲੀਕਾ ਛੱਤੀ ਸੌ ਨਿਊ ਹਾਲੈਂਡ।
I D I ਸੱਠ ਖੜਾ, ਸੋਨਾਲੀਕਾ ਨਵਾਂ ਹੀ ਖੜਾ ਦੇਖ। ਵੀਹ ਖੜਾ, ਛੱਤੀ ਸੌ ਖੜਾ ਨੂੰ।
ਆਹ ਤਾਂ ਗੱਡੀ ਉਹ ਗੱਡੀ ਖੜੀ ਆ ਉਰੇ।
ਹੂੰ
ਇਹ ਗੱਡੀਆਂ ਦਾ ਸਾਰਾ ਸਪੇਅਰ ਪਾਰਟ ਮਿਲ ਜਾਂਦਾ ਫਿਰ ਇਹਨਾਂ ਚੋਂ। ਲਾਈਟਾਂ ਹੋ ਗਈਆਂ ਪਿੱਛੇ ਵਾਲੀਆਂ ਗੱਡੀਆਂ ਦੀਆਂ, ਫਰੰਟ ਲਾਈਟਾਂ, ਟਾਕੀਆਂ, ਇਹੋ ਜਿਹਾ ਸਮਾਨ ਮਿਲ ਜਾਂਦਾ। ਤੇ ਐਂ ਵੀ ਜੇ ਆਪਾਂ ਨਵੀਂ ਚੀਜ਼ ਲੈਂਦੇ ਆ ਹਨਾ, ਉਹਦੇ 'ਚ ਪੈਸੇ ਜ਼ਿਆਦਾ ਲੱਗਦੇ ਨੇ, ਸੈਕਿੰਡ ਹੈਂਡ 'ਚ ਅੱਧ 'ਚ ਮਿਲ ਜਾਂਦੀ ਆ।
ਹੂੰ
ਆਹ ਲਓ,
ਇਹ ਵੀ ਮਤਲਬ ਗੱਡੀ ਓਰੀਜਨਲ ਹੀ ਆ ਮਾੜਾ ਮੋਟਾ।
ਹਾਂ, ਓਰੀਜਨਲ ਗੱਡੀ ਹੁੰਦੀ ਆ। ਆਹ ਦੇਖ ਸਕਦੇ ਹੋ ਤੁਸੀਂ, ਗੱਡੀ ਉਹ ਗੱਡੀ ਖੜੀ ਆ। ਬਾਕੀ ਟਾਇਰ ਹੋ ਗਏ ਜਿਵੇਂ ਪੁਰਾਣੇ ਸੈਕਿੰਡ ਹੈਂਡ, ਉਹ ਵੀ ਸਾਰਾ ਸਮਾਨ ਇੱਥੇ ਮਿਲ ਜਾਂਦਾ, ਉਹ ਵੀ ਦਿਖਾਵਾਂਗੇ ਆਪਾਂ। ਬਾਕੀ ਆਹ ਦੇਖੋ ਕਿਵੇਂ ਖੜੀਆਂ ਨੇ ਗੱਡੀਆਂ ਪੁਰਾਣੇ ਪੁਰਾਣੇ ਮਾਡਲ ਦੀਆਂ।
ਇਹ ਫਰੰਟ ਸ਼ੀਸ਼ਾ ਪਿਆ ਸੀ ਪਰ
ਆਹ ਆਹ ਸ਼ੀਸ਼ਾ ਪਿਆ ਜਿਵੇਂ ਫਰੰਟ। ਆਹ ਗੱਡੀ ਉਹ ਗੱਡੀ ਖੜੀ ਆ ਉਰੇ ਇੱਧਰ ਲੈ। ਬਹੁਤ ਵੱਡੀ ਮਾਰਕੀਟ ਆ ਇਹ।
ਪੁਰਾਣਾ ਟਰੱਕ ਖੜਾ ਹਿੰਦੁਸਤਾਨ।
ਪੁਰਾਣਾ ਟਰੱਕ ਵੀ ਦਿਖਾਵਾਂਗੇ ਹਿੰਦੁਸਤਾਨ। ਆਹ ਗੱਡੀ ਉਹ ਗੱਡੀ ਖੜੀ ਆ ਲੈ। ਗੱਡੀ ਵਾਲੀ ਆਹ ਪਾਸੇ ਹੈ ਨਾ, ਤੇ ਅੱਗੇ ਹਾਂ ਜਿਪਸੀ ਬਹੁਤ ਖੜੀ ਆ ਉਰੇ, ਜਿਪਸੀ ਦਾ ਸਮਾਨ ਮਿਲ ਜੂ।
ਹਾਂ, ਜਿਪਸੀ ਜਿਪਸੀ ਦਾ ਸਮਾਨ ਬਹੁਤ ਮਿਲ ਜੂ, ਜਿਪਸੀ ਬਹੁਤ ਖੜੀ ਆ।
ਆਹ ਪਿਆ ਲੈ ਪੁਰਾਣਾ ਸਾਰਾ ਸਮਾਨ ਗੱਡੀਆਂ ਦਾ। ਆਹ ਖੜਾ ਟਰੱਕ ਹਿੰਦੁਸਤਾਨ ਪੁਰਾਣਾ,
ਅੱਗੇ ਵੀ ਖੜੀ ਆ ਗੱਡੀ ਪੁਰਾਣੀ ਆ।
ਪੁਰਾਣੀ ਵੈਸਟਰ ਜੀ ਹੁੰਦੀ ਆ ਇਹ।
ਹਾਂਜੀ ਹਾਂਜੀ।
ਹਾਂ, ਤੇ ਆਹ ਟਾਇਰ ਪਏ ਨੇ, ਟਾਇਰ ਵੀ ਦਿਖਾਵਾਂਗੇ ਤੁਹਾਨੂੰ ਆਪਾਂ ਜਾ ਕੇ। ਆਹ ਪਿਆ ਸਮਾਨ ਟਰੈਕਟਰਾਂ ਦਾ, ਇੰਜਣ ਵਗੈਰਾ ਹੋ ਗਏ। ਉਹ ਸਾਹਮਣੇ ਟਾਇਰਾਂ ਵਾਲੀ ਦੁਕਾਨ ਆ। ਇਹ ਵੀ ਮੈਨੂੰ ਲੱਗਦਾ ਬਾਈ ਅਮਰਤ ਇਹ ਸੱਤਰ ਸੱਤਰ ਪਰਸੈਂਟ ਪਏ ਹੋਣਗੇ ਨਾ, ਸੱਠ ਪਰਸੈਂਟ, ਸੱਤਰ ਪਰਸੈਂਟ ਅੱਧੇ ਰੇਟ ਵਾਂਗ ਮਿਲ ਜਾਂਦੇ ਨੇ।
ਪੰਜਾਹ ਪਰਸੈਂਟ ਤਾਂ ਹੈ ਨਹੀਂ ਮੈਨੂੰ।
ਵਿੱਚ ਵਿੱਚ ਤਾਂ ਅਸੀਂ ਟਾਇਰ ਦੇਖੇ ਨੇ, ਸੀਟ ਦਾ ਪਿਆ ਕੋਈ, ਐਮ ਆਰ ਐਫ ਦਾ ਪਿਆ, ਟਾਇਰ ਬਹੁਤ ਵਧੀਆ ਪਏ ਨੇ। ਹਾਂ, ਆਹ ਗੱਡੀ ਖੜੀ ਆ ਦੇਖੋ, ਹੋਂਡਾ ਸਿਟੀ ਹੋ ਗਈ ਜਿਵੇਂ, ਐ ਬੜੀਆਂ ਬੜੀਆਂ ਗੱਡੀਆਂ ਵੀ ਖੜੀਆਂ ਸੀਗੀਆਂ, ਵਰਨਾ ਹੋ ਗਈ।
ਜਿਵੇਂ ਜਨਰੇਟਰ ਪਏ ਨੇ।
ਆ ਜਨਰੇਟਰ ਜਨਰੇਟਰ ਪਿਆ ਲੈ ਉਰੇ। ਐ ਸਾਰੀਆਂ ਅਲੱਗ-ਅਲੱਗ ਦੁਕਾਨਾਂ ਨੇ, ਕਿਸੇ ਲਵੇ ਜਨਰੇਟਰਾਂ ਦੀ ਕੰਮ ਕਰਦਾ ਕੋਈ। ਬਾਕੀ ਟੋਚਨ ਹੋ ਗਏ ਹਨਾ, ਟੋਚਨ ਬਹੁਤ ਮਿਲਦੇ ਨੇਗੇ ਉਰੇ, ਹਰੇਕ ਤਰੀਕੇ ਦਾ ਟੋਚਨ ਇੱਥੋਂ ਮਿਲ ਜਾਂਦਾ।
ਆਹ ਜਨਰੇਟਰ ਪਿਆ ਜਿਵੇਂ।
ਆਹ ਗੱਡੀ ਆ,
ਚਾਬੀਆਂ, ਤਾਲੇ, ਕੈਂਚੀਆਂ।
ਆਹ ਜਾਣਾ ਬਾਈ। ਹਾਂ,
ਆਹ ਮਹਿੰਦਰਾ ਜਨਰੇਟਰ ਪਿਆ
ਆਹ ਜਨਰੇਟਰ ਜਨਰੇਟਰ ਪਿਆ ਲੈ ਨਾਲ ਉਰੇ। ਵੱਡੇ ਵੱਡੀ ਦੁਕਾਨ ਆ ਕਾਫੀ ਇਹ ਜਨਰੇਟਰਾਂ ਦੀ, ਮਹਿੰਦਰਾ ਦੇ ਜਨਰੇਟਰ ਨੇਗੇ ਉਰੇ। ਬਾਕੀ ਇੱਧਰ ਇੰਜਣ ਆ ਗਏ, ਆਹ ਦੁਕਾਨ ਤੇ ਇੰਜਣ ਬਹੁਤ ਆ। ਤੇ ਇੱਥੇ ਟਾਇਰ ਆ ਗਏ ਫੇਰ ਲਓ,
ਆਹ ਟਾਇਰ ਆ ਗਏ, ਉਹ ਬੰਪਰ ਆ ਗਏ ਗੱਡੀਆਂ ਦੇ।
ਬੰਪਰ ਬਹੁਤ ਬੰਪਰ ਪਿਆ ਵਾ।
ਹੂੰ ਹੂੰ।
ਹਰੇਕ ਤਰੀਕੇ ਦਾ ਸਮਾਨ ਇਹ ਮਾਰਕੀਟ 'ਚ ਆਪਾਂ ਨੂੰ ਮਿਲ ਜਾਂਦਾ। ਇੱਧਰ ਸਾਹਮਣੇ ਵੀ ਟਰੈਕਟਰ ਬਹੁਤ ਖੜਾ, ਇਹ ਵੀ ਦਿਖਾਉਂਦੇ ਆਂਗੇ ਆਪਾਂ। ਆਹ ਇੱਧਰ ਟਰੈਕਟਰ ਹੀ ਟਰੈਕਟਰ ਖੜਾ, ਮਹਿੰਦਰਾ, ਸਵਰਾਜ, ਪ੍ਰੀਤ।
ਟਾਇਰ ਥੋੜ੍ਹੀ ਵੀ ਆ ਗੱਡੀ ਦਾ ਪਿੱਛੇ ਹੋ ਗਿਆ।
ਕਈ ਕਿਸੇ ਕਿਸੇ ਟਰੈਕਟਰ ਦੀ ਤਾਂ ਕੰਡੀਸ਼ਨ ਬਹੁਤ ਵਧੀਆ ਐ ਵੀ ਦੇਖ ਕੇ ਲੱਗਦਾ ਵੀ ਥੋੜਾ ਹੀ ਚੱਲਿਆ ਹੋਇਆ ਹਨਾ।
ਸਹੀ ਗੱਲ।
ਬਾਕੀ ਚਲਾ ਕੇ ਪਤਾ ਲੱਗੂ, ਉਹ ਗੱਲ ਹੁਣ ਕਹਿ ਨਹੀਂ ਸਕਦੇ ਕੁਝ ਕਿ ਨਹੀਂ ਬਾਈ ਅਮਰਤ, ਵੀ ਇੰਜਣ ਕਿਵੇਂ ਆ ਹਨਾ।
ਹੂੰ ਹੂੰ ਸਹੀ।
ਆਹ ਲੈ, ਆਹ ਟਰੈਕਟਰ ਖੜੇ ਨੇ, ਲੈ
ਆ ਜੌਂਡੀਅਰ ਦਾ ਨਵੀਂ ਖੜਾ ਪੰਜਾਹ ਪਚਵੰਜਾ।
ਜੌਂਡੀਅਰ ਖੜਾ, ਇੰਡੋ ਫਾਰਮ ਖੜਾ, ਸੋਨਾਲੀਕਾ ਖੜਾ। ਬਾਕੀ ਆ ਫੇਰ ਆ ਗਿਆ ਸਪੇਅਰ ਪਾਰਟ ਗੱਡੀਆਂ ਦਾ, ਬੰਪਰ ਬੰਪਰ ਹੋ ਗਏ।
ਲਾਇਆ ਨੂੰ ਵੀ ਮਿਲ ਜਾਂਦੇ ਆ।
ਹਾਂ, ਲਾਏ ਵੀ ਮਿਲ ਜਾਂਦੇ ਨੇ। ਆਹ ਜਿਵੇਂ ਟਾਇਰ ਤੇ ਬਾਈਆਂ ਨੇ ਲਾਏ ਰੱਖਿਆ ਹੋਇਆ। ਸਾਰੀਆਂ ਦੁਕਾਨਾਂ ਹੈਗੀਆਂ ਨੇ ਇੱਥੇ ਮਸ਼ੀਨਰੀ ਨਾਲ ਰਿਲੇਟਡ। ਆ ਜਨਰੇਟਰ ਦੇਖੋ ਜਿਵੇਂ ਬਾਈ ਕਰਨ ਲੱਗਿਆ ਹੋਇਆ, ਠੀਕ ਆ। ਬਾਕੀ ਆਹ ਟਾਇਰ ਪਿਆ ਦੇਖੋ ਕਿੰਨਾ।
ਅਭੀ ਟੋਚਨ ਟੂਚਨ ਹੋ ਗਏ ਨੇ।
ਹਾਂ ਹਾਂ ਟੋਚਨ ਬਹੁਤ ਮਿਲਦੇ ਨੇ।
ਆ ਇੱਧਰ ਇੰਜਣ ਪਏ ਨੇ।
ਆ ਇੱਧਰ ਸਾਰਾ ਟਰੈਕਟਰਾਂ ਦਾ ਸਪੇਅਰ ਪਾਰਟ। ਆ ਲਓ,
ਆਹ ਪਏ ਨੇ ਇੰਜਣ।
ਇੰਜਣ ਇੰਜਣ ਪਿਆ। ਸਟੀਅਰਿੰਗ ਸਟੀਅਰਿੰਗ ਨੇ, ਸਟੀਅਰਿੰਗ ਸਟੀਅਰਿੰਗ ਬਹੁਤ ਨੇ ਟਰੈਕਟਰਾਂ ਦੇ ਉਰੇ, ਗੱਡੀਆਂ ਦੇ
ਸੋਹਾ ਹੋ ਗਿਆ, ਮਰਗਾਟ ਹੋ ਗਏ। ਆਹ ਪਿਆ ਇੰਜਣ ਵੀ, ਇੰਜਣ ਦਾ ਵਾਧੂ ਪਿਆ।
ਇੰਜਣ, ਜਨਰੇਟਰ। ਇਹ ਵੀ ਸਾਰੀ ਮਸ਼ੀਨਰੀ ਦੇ ਇੰਜਣ ਆ ਬਾਈ ਅਮਰਤ ਨਾ, ਕੋਈ ਟਰੈਕਟਰ ਦਾ ਹਨਾ, ਟਰੈਕਟਰ ਦਾ ਇੰਜਣ ਵਾਲਾ।
ਇਹ ਹਾਂ ਟਰੈਕਟਰ ਦਾ ਵਿੱਚ ਟਰੱਕ ਟਰੁੱਕ ਦੇ ਪਏ ਨੇ।
ਹਾਂ, ਵੱਡੇ ਵੱਡੇ ਇੰਜਣ ਵੀ ਨੇ। ਬਾਕੀ ਇੱਧਰ ਵੀ ਸਾਰੀ ਮਾਰਕੀਟ ਆ ਇਹ। ਇੱਧਰ ਨੂੰ ਜਾਣਾ ਬਾਈ ਆਪਾਂ ਕਿ ਇੱਧਰ ਨੂੰ ਸਿੱਧਾ ਜਾਣਾ?
ਇੱਧਰ ਨੂੰ
ਇੱਧਰ ਕਰ।
ਯਾਰ।
ਲਓ ਜੀ, ਆਹ ਖੜਾ ਜੌਂਡੀਅਰ ਜਿਵੇਂ।
ਤੇ ਫਿਰ ਟੂਲ ਟਾਲ ਹੋ ਗਏ, ਡਰਾਈਵਰ ਟਾਲ ਹੋ ਗਈ, ਟੋਟਲ ਹੋ ਗਏ,
ਹਾਂ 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 ਟੋਚਨ। ਆਹ ਗੱਡੀਆਂ ਖੜੀਆਂ ਨੇ, ਲਓ ਸਵਿਫਟ ਖੜੀ ਆ, ਮਹਿੰਦਰਾ ਦੀ ਖੜੀ ਆ। ਬਾਕੀ ਇੱਧਰ ਹੋਰ ਰਿਮ ਰੁਮ ਆ ਗਏ।
ਮਰਗਾਟ ਹੋ ਗਈ,
ਹਾਂ, ਟੋਚਨ, ਜੈਕ ਵਗੈਰਾ, ਇਹੋ ਜਿਹਾ ਸਾਰਾ ਕੁਝ ਇੱਥੋਂ ਮਿਲ ਜਾਂਦਾ ਸਮਾਨ। ਲੈ ਆਹ ਆਪਾਂ ਇੱਧਰ ਆਏ ਤਾਂ ਨਹੀਂ ਪਹਿਲਾਂ? ਹਾਂ, ਚੱਲ ਇੱਧਰ ਨੂੰ ਚੱਲਦੇ ਹਾਂ। ਇੱਥੇ ਵੀ ਲਾਈਟਾਂ ਗੱਡੀਆਂ ਦੀਆਂ ਪੁਰਾਣੀਆਂ।
ਲਾਈਟਾਂ ਲੂਟਾਂ ਹੋ ਗਈਆਂ।
ਆਹ ਲੈ ਟਰੈਕਟਰ ਖੜਾ ਉਰੇ, ਮਹਿੰਦਰਾ ਖੜਾ, ਜੌਂਡੀਅਰ। ਬਾਕੀ ਆਹ ਸਾਰਾ ਟਰੈਕਟਰਾਂ ਦਾ ਸਮਾਨ ਆ ਗਿਆ, ਸ਼ੋਆਂ ਆ ਗਈਆਂ ਟਰੈਕਟਰਾਂ ਦੀਆਂ। ਹਾਂ, ਐਸੀ ਖੜਾ ਇੱਧਰ। ਆਹ ਬਾਈ ਆਏ ਹੋਏ ਨੇ, ਦੇਖੋ ਇਹ ਵੀ ਕਿਸੇ ਚੀਜ਼ ਦਾ ਸਪੇਅਰ ਪਾਰਟ ਲੈਣ ਆਏ ਹੋਣਗੇ। ਬਹੁਤ ਦੂਰੋਂ ਦੂਰੋਂ ਆਉਂਦੇ ਨੇ ਇਸ ਮਾਰਕੀਟ ਦੇ ਵਿੱਚ ਵੀ ਸਪੇਅਰ ਪਾਰਟ ਲੈਣ।
ਆਹ ਖੜਾ ਸੋਨਾਲੀਕਾ ਦਾ ਆ ਫੋਰਡ, ਮੈਨੂੰ ਲੱਗਦਾ ਬਾਈ ਅਮਰਤ ਤਿਆਰ ਕਰਿਆ ਹਨਾ।
ਹਾਂ ਹਾਂ ਹਾਂ
ਇੱਥੇ ਮੈਨੂੰ ਲੱਗਦਾ ਤਿਆਰ ਹੋਣ ਵੀ ਆਉਂਦੇ ਹੋਣਗੇ ਟਰੈਕਟਰ।
ਆਉਂਦੇ ਹੋਣਗੇ।
ਹਾਂ, ਮਸ਼ੀਨ ਚੱਕੀ ਆਉਂਦੀ। ਬਾਕੀ ਇੰਜਣ ਇੰਜਣ ਬਹੁਤ ਪਿਆ, ਇੰਜਣ ਇੰਜਣ ਪਿਆ, ਟਰੈਕਟਰ ਦਾ ਇੰਜਣ ਵਾਲਾ।
ਇੰਜਣ ਦਾ ਹੋਇਆ।
ਕਿਤੇ ਕਿਤੇ ਪੁਰਾਣਾ ਜਨਰੇਟਰ ਵੀ ਪਿਆ ਹਨਾ ਬਈ ਅਮਰਤ?
ਹਾਂ, ਪਿਆ।
ਹੂੰ।
ਆ ਵੀ ਇੰਜਣ ਪਿਆ।
ਹਾਂ, ਇੰਜਣ ਇੰਜਣ ਪਿਆ ਸਾਰਾ। ਇੱਧਰ ਵੀ ਦੇਖ ਸਕਦੇ ਹੋ, ਇੰਜਣ ਪਿਆ ਟਰੈਕਟਰ ਦਾ।
ਹੂੰ।
ਬਾਕੀ ਇੱਧਰ ਵੀ ਟਾਇਰਾਂ ਵਾਲੀ ਆ ਗਈ, ਟਾਇਰ ਬਹੁਤ ਪਿਆ ਦੁਕਾਨ ਤੇ ਵੀ। ਮਗਰਾਟ ਹੋ ਗਏ ਜਿਵੇਂ ਟਰੈਕਟਰਾਂ ਦੇ। ਆਹ ਦੇਖੋ ਟਾਇਰ, ਕਿੰਨਾ ਟਾਇਰ ਪਿਆ, ਨਵੀਂ ਨਵੇਂ ਨਵੇਂ ਟਾਇਰ ਲੈ।
ਨਵੀਂ ਪਏ ਟਾਇਰ।
ਕਿਹੜੀ ਚੀਜ਼ ਨਹੀਂ ਹੈਗੀ ਜਿਹੜੀ ਇੱਥੇ ਨਹੀਂ ਮਿਲਦੀ ਐ ਮਾਰਕੀਟ 'ਚ।
ਰਿਮ ਰੁਮ ਹੋ ਗਏ ਜਿਵੇਂ, ਉਹ ਵੀ ਮਿਲ ਜਾਂਦੇ।
ਹਾਂ, ਰਿਮ ਬਹੁਤ ਪਿਆ, ਟਰੈਕਟਰ ਦਾ ਰਿਮ ਵਾਲਾ ਨਾ।
ਹਾਂ ਹਾਂ।
ਹੂੰ, ਉਹ ਵੀ ਤਾਂ ਹੀ Tractor market ਕਿਹਾ ਜਾਂਦਾ, ਟਰੈਕਟਰ ਦਾ ਸਮਾਨ ਵੱਧਦਾ, ਪਰ ਮਿਲੀ ਤਾਂ ਗੱਡੀਆਂ ਦਾ ਵੀ ਬਹੁਤ ਜਾਂਦਾ ਉਰੇ।
ਗੱਡੀ ਦਾ ਐਵੇਂ ਟਾਕੀ ਹੋ ਗਈ, ਜਿਵੇਂ ਸ਼ੀਸ਼ੇ ਹੋ ਗਏ, ਉਹ ਤਾਂ ਵਾਧੂ ਨੇ।
ਹਾਂ ਹਾਂ, ਆ ਇੱਧਰ ਵੀ ਇੰਜਣ ਪਿਆ। ਆ ਵੱਡੀਆਂ ਵੱਡੀਆਂ ਦੁਕਾਨਾਂ ਨੇ ਉਰੇ ਸਪੇਅਰ ਪਾਰਟ ਦੀਆਂ, ਜੀਸੀਬੀਆਂ ਵੀ ਖੜੀਆਂ ਨੇਗੀਆਂ ਉਰੇ। ਫਿਰ ਇਹਨਾਂ ਨਾਲ ਸਮਾਨ ਵਗੈਰਾ ਚੱਕਦੇ ਹੋਣਗੇ ਇਹ ਹਨਾ, ਜਿਵੇਂ ਉਹ ਬਾਈ ਨਹੀਂ ਲਈ ਜਾਂਦਾ ਸੀ ਪਹਿਲਾਂ ਆਪਾਂ ਦੇਖਿਆ, ਤਾਂ ਰੱਖੀਆਂ ਹੋਈਆਂ ਹੋਣਗੀਆਂ ਇਹ।
ਹਾਂ ਹਾਂ ਹੂੰ। ਹਾਂ ਹਾਂ ਹਾਂ।
ਇੱਧਰ ਸਾਹਮਣੇ ਗੱਡੀ ਬਹੁਤ ਖੜੀ ਆ, ਗੱਡੀ ਉਹ ਗੱਡੀ ਖੜੀ ਆ, ਦੇਖੋ ਇੱਥੋਂ ਲੈ ਕੇ ਉਹ ਤੱਕ। ਹਾਂ, ਉਧਰ ਦੀ ਉਧਰ ਦੀ ਚੱਲਦੇ ਆਪਾਂ, ਇੱਧਰ ਤਾਂ ਆਪਾਂ ਦੇ ਕਿਹੜਾ ਉਰੇ ਹਨਾ।
ਇੱਧਰ ਦੇ ਦੇ।
ਹਾਂ, ਲਓ ਆ ਗੱਡੀ ਉਹ ਗੱਡੀ ਖੜੀ ਆ, ਸਵਿਫਟ, ਹੋਂਡਾ ਸਿਟੀ, ਕਰੂਜ਼। ਆਈਂ ਫਿਰ ਸਾਰਾ ਸਪੇਅਰ ਪਾਰਟ ਮਿਲ ਜਾਂਦਾ ਗੱਡੀਆਂ ਦਾ। ਬਾਕੀ ਇੱਧਰ ਵੀ ਸਾਰਾ ਟਰੈਕਟਰਾਂ ਦਾ ਸਮਾਨ ਆ ਗਿਆ, ਦੇਖੋ ਇੰਜਣ ਪਿਆ, ਗੇਅਰ ਗੂਰ ਬਾਕਸ, ਗੇਅਰ ਬਾਕਸ ਵੀ ਹਨਾ ਪਿਆ ਬਾਈ।
ਹੂੰ, ਗੇਅਰ ਆ ਟਾਇਰ ਪਏ ਨੇ।
ਹਾਂ, ਇੱਧਰ ਟਾਇਰ ਹੋ ਗਏ ਜਿਵੇਂ, ਆਹ ਜਨਰੇਟਰ ਆ ਗਏ, ਵਧੀਆ ਵਧੀਆ ਕੰਪਨੀ ਦੇ ਜਨਰੇਟਰ ਨੇ। ਮਹਿੰਦਰਾ ਦਾ ਜਨਰੇਟਰ ਬਹੁਤ ਆ। ਰਿਮ ਆ ਗਏ, ਟਾਇਰ ਆ ਗਏ, ਟਾਇਰ ਵੀ ਬਹੁਤ ਪਿਆ ਹੋਇਆ ਮਾਰਕੀਟ ਦੇ ਵਿੱਚ। ਆ ਦੇਖੋ ਜਿਵੇਂ ਇੱਧਰ ਟਾਇਰ ਹੀ ਟਾਇਰ ਪਿਆ,
ਆਹ ਰਿਮ ਪਏ ਨੇ, ਆਹ ਰਿਮ ਪਏ।
ਟਾਇਰ ਰਿਮ ਪਿਆ, ਲੈ ਰਿਮੇ ਰਿਮ ਪਿਆ, ਟਾਇਰ ਪਏ। ਇੱਧਰ ਵੀ ਟਾਇਰ ਬਹੁਤ ਪਿਆ, ਜਨਰੇਟਰ।
ਟੈਂਕੀਆਂ ਟਰੈਕਟਰਾਂ ਦੀਆਂ।
ਹਾਂ, ਟੈਂਕੀਆਂ ਟਰੈਕਟਰਾਂ ਦੀਆਂ। ਆਹ ਖੜੀਆਂ ਨੇ ਗੱਡੀਆਂ, ਜੈਨ ਖੜੀ ਆ ਲੈ। ਬਾਕੀ ਆ ਮਹਿੰਦਰਾ ਖੜਾ ਉਰੇ, ਸਵਰਾਜ ਖੜਾ ਅੱਠ ਸੌ ਤਰਤਾਲੀ। ਬਾਕੀ ਆ ਦੇਖ ਸਕਦੇ ਹੋ ਟਾਇਰ, ਮੂਹਰਲੇ ਟਾਇਰ ਟਰੈਕਟਰਾਂ ਦੇ, ਗੱਡੀਆਂ ਦੇ। ਆ ਖੜੀ ਆ ਬਲੈਰੋ। ਇਸ ਤਰ੍ਹਾਂ ਬਹੁਤ ਸਪੇਅਰ ਪਾਰਟ ਆ ਇੱਥੇ। ਉਹ ਸਾਹਮਣੇ ਵੱਡੇ ਵੱਡੇ ਜਨਰੇਟਰ ਨੇ ਹਨਾ ਬਾਈ, ਇਹ ਜਿਹੜੇ ਤੁਸੀਂ ਉਹ ਸਾਹਮਣੇ ਜਨਰੇਟਰ ਦੇਖਦੇ ਹੋ, ਮੈਂ ਜ਼ੂਮ ਕਰਕੇ ਦਿਖਾਉਣਾ। ਆਹ ਇਹ ਜਨਰੇਟਰ ਉਧਰਲਿਆਂ ਨੂੰ ਵੀ ਵੱਡੇ ਨੇ, ਪਾਵਰ ਵੱਡੀ ਹੁੰਦੀ ਹੈ ਨਾ ਜਨਰੇਟਰਾਂ ਦੀ ਫਿਰ। ਜਿਹੜੇ ਹਰੇ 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 ਰੰਗ ਵਾਲੇ ਨੇ ਵੱਡੇ ਜਨਰੇਟਰ ਨੇ। ਆਹ ਜਮੀ ਨਵਾਂ ਪਿਆ ਸੰਤਰੀ ਰੰਗ ਵਾਲਾ। ਇੱਧਰ ਵੀ ਜਨਰੇਟਰ ਜਨਰੇਟਰ ਪਿਆ, ਇੰਜਣ ਵੀ ਪਏ ਨੇ ਇਹਨਾਂ ਦੇ, ਜਨਰੇਟਰ ਵੀ ਪਏ ਨੇ ਟਰੈਕਟਰਾਂ ਦੇ ਇੰਜਣ। ਲਓ ਦੇਖੋ ਵੀ ਜਨਰੇਟਰ। ਬਾਕੀ ਇੱਧਰ ਸਾਹਮਣੇ ਟਰੈਕਟਰ ਖੜਾ, ਸੋਨਾਲੀਕਾ ਹੋ ਗਿਆ ਜਿਵੇਂ, ਸੋਨਾਲੀਕਾ ਬਹੁਤ ਖੜਾ, ਇੰਡੋ ਫਾਰਮ ਬਹੁਤ ਖੜਾ ਉਰੇ। ਬਾਕੀ ਜੀਪਾਂ ਦਾ ਸਮਾਨ ਵੀ ਆ। ਆਹ ਦੇਖੋ, ਆਹ ਖੜੀ ਆ ਜਿਵੇਂ ਜੀਪ ਦੀ ਸ਼ੋਅ ਪਈ ਆ। ਆਹ ਆਈਸਰ ਦਾ ਆ ਗਿਆ ਟਰੈਕਟਰ, ਫੋਰਡ ਖੜਾ ਛੱਤੀ ਤੀਹ। ਇੱਥੇ ਜਿਹੜੀਆਂ ਦੁਕਾਨਾਂ ਨੇ ਉਹਨਾਂ ਦੇ ਨੰਬਰ ਲੱਗੇ ਹੋਏ ਨੇ, ਜਿਵੇਂ ਵੀ ਇੱਕ ਸੌ ਦੋ ਦੁਕਾਨ, ਇੱਕ ਸੌ ਤਿੰਨ ਦੁਕਾਨ, ਕਾਫੀ ਦੁਕਾਨ ਆ ਇੱਥੇ ਬਹੁਤ। ਮੈਨੂੰ ਲੱਗਦਾ ਉੱਧਰ ਬਈ ਆਪਾਂ ਮੜ ਤੋਂ ਦੇਖਿਆ ਸੀ ਨਾ ਦੋ ਸੌ ਨਹੀਂ ਕਿੰਨੇ ਨੰਬਰ ਦੁਕਾਨ ਸੀ।
ਦੋ ਛੇ ਦੇ ਸੀ।
ਹਾਂ, ਫਿਰ ਇੱਕ ਨੰਬਰ ਤੋਂ ਸ਼ੁਰੂ ਹੁੰਦੀਆਂ ਹੋਣਗੀਆਂ ਹਨਾ ਬਾਈ?
ਹਾਂ, ਇੱਕ ਸ਼ੁਰੂ ਹੁੰਦੀ ਹੈ।
ਹਾਂ, ਇੱਕ ਤੋਂ ਸ਼ੁਰੂ ਹੁੰਦੀਆਂ ਹੋਣਗੀਆਂ। ਆਹ ਸਾਈਡ ਵੀ ਟਰੈਕਟਰ ਦੇਖੋ, ਟਰੈਕਟਰ ਤੇ ਟਰੈਕਟਰ ਪਿਆ ਵਾ ਸਾਰਾ, ਮੂਹਰੇ ਤੌਰ ਤੱਕ ਟਰੈਕਟਰ ਆ।
Power track.
ਹਰੇਕ ਕੰਪਨੀ ਦਾ ਟਰੈਕਟਰ ਆ ਇੱਥੇ ਦੇਖਣ ਨੂੰ ਆਪਾਂ ਨੂੰ ਮਿਲ ਜੂਗਾ। ਇੰਡੋ ਫਾਰਮ, ਅਰਜਨ, ਸਵਰਾਜ। ਆ ਫੇਰ ਜਨਰੇਟਰਾਂ ਵਾਲੀਆਂ ਦੁਕਾਨਾਂ ਆ ਗਈਆਂ ਦੇਖੋ। ਇੱਧਰਲਾ ਪਾਸਾ ਤਾਂ ਆਪਾਂ ਦਿਖਾ ਦਿੱਤਾ ਪਹਿਲਾਂ ਤੁਹਾਨੂੰ। ਇੱਧਰ ਵੀ ਟਰੈਕਟਰ ਟਰੈਕਟਰ ਖੜੇ ਨੇ ਸਾਰੇ, ਜਨਰੇਟਰ ਵਾਲੀਆਂ ਦੁਕਾਨਾਂ। ਬਾਕੀ ਕਈ ਕੱਲੀਆਂ ਟਰੈਕਟਰਾਂ ਦੀਆਂ ਦੁਕਾਨਾਂ ਵੀ ਨੇ, ਜਿਹੜੇ ਟਰੈਕਟਰ ਸੇਲ ਪਰਚੇਜ਼ ਦਾ ਕੰਮ ਕਰਦੇ ਨੇ, ਜਿਵੇਂ ਆਹ ਦੁਕਾਨ ਆ ਗਈ ਨਾ। ਹਾਂ, ਇਸ ਤਰ੍ਹਾਂ ਇੱਥੇ ਮਤਲਬ ਇਕੱਲੇ ਟਰੈਕਟਰਾਂ ਵਾਲੀਆਂ ਦੁਕਾਨਾਂ ਹੈਗੀਆਂ ਨੇ, ਉੱਥੋਂ ਇਕੱਲੇ ਟਰੈਕਟਰ ਹੀ ਮਿਲਦੇ ਨੇ, ਪੁਰਾਣੇ ਟਰੈਕਟਰ। ਆਹ ਖੜਾ ਟਰੈਕਟਰ ਦੇਖੋ ਇੱਥੇ, ਜਿਵੇਂ ਸੋਨਾਲੀਕਾ ਹੋ ਗਿਆ ਨਾ, ਇੰਡੋ ਫਾਰਮ, ਸਵਰਾਜ, ਐਂ ਦੋਨੋਂ ਪਾਸੇ ਦੁਕਾਨਾਂ ਨੇ ਮਾਰਕੀਟ 'ਚ, ਉਧਰਲੀ ਸਾਈਡ ਵੀ ਤੇ ਆਹ ਸਾਈਡ ਵੀ।
ਟੋਚਨ ਵਾਲੀਆਂ ਦੁਕਾਨਾਂ ਬਹੁਤ ਨੇ ਉਰੇ, ਹਰੇਕ ਤਰ੍ਹਾਂ ਦਾ ਟੋਚਨ ਮਿਲ ਜਾਂਦਾ। ਤਾਰ ਵਾਲਾ ਟੋਚਨ, ਜਾੜੀਆਂ ਵਾਲਾ ਟੋਚਨ, ਉਹ ਵੀ ਮਿਲ ਜਾਂਦਾ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਟਿਆਲੇ ਦੀ ਟਰੈਕਟਰ ਮਾਰਕੀਟ ਦਿਖਾਈ ਹੈ, ਕਬਾੜ ਮਾਰਕੀਟ ਪਟਿਆਲੇ ਦੀ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਐਵੇਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।